ਇੱਧਰ ਜਿੰਨੇ ਸੇਵਾਦਾਰ ਆ ਰਹੇ ਆ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਰੋਕ ਰਿਹਾ।
ਜਾਣ ਹੀ ਨਹੀਂ ਦਿੰਦੇ ਜੀ ਗਾਂਹ।
ਜਾਣ ਹੀ ਨਹੀਂ ਦਿੰਦੇ ਅੱਗੇ।
ਪ੍ਰਸ਼ਾਸਨ ਦੀਆਂ ਗੱਡੀਆਂ ਜਾ ਰਹੀਆਂ, ਪ੍ਰਸ਼ਾਸਨ ਕਹਿੰਦਾ ਲੰਗਰ ਸਾਨੂੰ ਫੜਾਓ ਵੀ ਆਪਦੀ
ਸਾਨੂੰ ਜੀ ਅਸੀਂ 4 ਦਿਨ ਹੋ ਗਏ ਸੇਵਾ ਕਰਦੇ ਹਾਂ, ਲੰਗਰ ਪ੍ਰਸ਼ਾਦਾ ਲੈ ਕੇ ਆਉਂਦਿਆਂ ਨੂੰ। ਅੱਜ ਸਾਨੂੰ ਇੱਥੇ ਪ੍ਰਸ਼ਾਸਨ ਲੈ ਕੇ ਨਹੀਂ ਜਾਣਦਾ ਤੇ ਅਸੀਂ ਉਹਨਾਂ ਨੇ ਡੋਲ ਕੇ ਅਸੀਂ ਦਾਲ ਆਪਦੇ ਘਰਾਂ ਨੂੰ ਮੁੜ ਕੇ ਵਾਪਸ ਜਾਂਦੇ ਹਾਂ।
ਤੇ ਕਾਰਨ ਕੀ ਕਹਿ ਰਹੇ ਆ ਜੀ?
ਕਾਰਨਾਂ ਦੇ ਅਸੀਂ ਗਾਂਹ ਨਹੀਂ ਜਾਣਾ, ਉਹ ਕੈਂਪ ਜਿਹੜੇ ਲੱਗੇ ਉਧਰ ਜਾਓ। ਉਧਰ ਸਾਨੂੰ ਫੋਨ ਆਈ ਜਾਂਦੇ ਸਰਪੰਚਾਂ ਦੇ, ਆਏ ਸਾਡਾ ਰਾਸ਼ਨ ਸਾਨੂੰ ਵਾਸਤੇ ਲੈ ਕੇ ਆਓ। ਦਾਲਾਂ ਪ੍ਰਸ਼ਾਦਾ ਬਣਿਆ, ਹੋਰ ਅਸੀਂ ਕੋਈ ਚੀਜ਼ ਨਹੀਂ, ਕੱਲਾ ਦਾਲਾਂ ਪ੍ਰਸ਼ਾਦਾ ਨਗਰ ਬੰਨੀਓਂ ਹੋਇਆ ਘੱਟਿਆਂ ਵਾਲੇ ਪਿੰਡ ਜੱਟਾਂ।
ਅਸੀਂ ਵੀ ਦਾਲਾਂ ਪ੍ਰਸ਼ਾਦਾ ਹੀ ਲੈ ਕੇ ਆਏ ਜੀ ਆਹ ਗੱਡੀ ਤੇ ਪਸ਼ੂਆਂ ਵਾਸਤੇ ਚਾਰ ਲੈ ਕੇ ਆਏ, ਲੰਘਣ ਨਹੀਂ ਦਿੰਦੇ।
20 ਗੱਡੀਆਂ ਆਈਆਂ ਹੋਈਆਂ ਰਾਸ਼ਨ ਦੀਆਂ।
ਹਾਂਜੀ ਹਾਂਜੀ, ਬਣਿਆ ਬਣਾਇਆ ਰਾਸ਼ਨ
ਤੇ ਉਧਰੋਂ 20 ਕਿਹੜੇ ਪਿੰਡੋਂ ਆਈਆਂ ਬਾਈ?
ਅਸੀਂ ਅਬੋਹਰ ਤੋਂ ਆਏ ਜੀ,
ਘੱਟਿਆਂ ਵਾਲੇ ਜੱਟਾਂ ਜੀ।
ਅਬੋਹਰ ਤੋਂ ਆਏ ਹੋ?
ਬਿਜਲੀ ਬੋਰਡ ਦੇ ਮੁਲਾਜ਼ਮ ਆ।
ਅਸੀਂ ਘੱਟਿਆਂ ਵਾਲੇ ਜੱਟਾਂ ਤੋਂ ਆਏ।
ਇਹ ਕੱਟੇ ਵਾਲੇ ਜੱਟਾਂ ਤੋਂ ਆਏ ਆ।
ਹਾਂਜੀ, ਨਗਰ ਬੰਨੀਓਂ ਅੱਜ ਚੌਥਾ ਦਿਨ ਆ ਸਾਨੂੰ।
ਠੀਕ ਆ ਜੀ,
ਪਿੰਡ ਬੰਨੀਓਂ ਆ, ਕੋਈ ਕਿਸੇ ਦਾ ਪਾਰਟੀ ਬੰਨੀਓਂ ਨਹੀਂ, ਕਿਸੇ ਬੰਨੀਓਂ ਨਹੀਂ।
ਠੀਕ ਆ ਜੀ। ਤੇ ਪੁਲਿਸ ਪ੍ਰਸ਼ਾਸਨ ਲੰਘਣ ਨਹੀਂ ਦੇ ਰਿਹਾ, ਅੱਗੇ ਪੁਲਿਸ ਲੱਗੀ ਹੋਈ ਆ, ਨਾ ਕੋਈ ਪੱਕਾ ਕਾਰਨ ਦੱਸ ਰਹੇ ਆ। ਅਸੀਂ ਵੀ ਆਹ ਗੱਡੀ ਆਪਣੇ ਭੁੱਚੋ ਕਲਾਂ ਤੋਂ ਆਈ ਸੀ ਤੇ ਉਧਰੋਂ ਅਚਾਰ ਦਾ ਟਰਾਲਾ ਆਇਆ ਸੀਗਾ। ਕਿਸੇ ਨੂੰ ਵੀ ਨਹੀਂ ਲੰਘਣ ਦਿੰਦੇ, ਜਿੰਨੇ ਸੇਵਾਦਾਰ ਆ ਵਾਪਸ ਮੋੜੀ ਜਾਂਦੇ ਆ ਸਾਰੇ ਸੇਵਾਦਾਰ।
ਸਾਰੇ ਵਾਪਸ ਮੋੜੀ ਜਾਂਦੇ, ਕਿਸੇ ਨੂੰ ਅੱਗੇ ਟੱਪਣ ਦੇ।
ਅਸੀਂ ਅਬੋਹਰੋਂ ਆਏ ਆ, ਸਾਰਿਆਂ ਨੂੰ ਮੋੜੀ ਜਾਂਦੇ ਆ।
ਸੁੱਕਾ ਰਾਸ਼ਨ ਹੈ, ਜਿੱਥੇ ਪਹੁੰਚਦਾ ਉੱਥੇ ਪਹੁੰਚਦਾ ਨਹੀਂ ਪਿਆ ਜੀ।
ਸਹੀ ਥਾਂ ਤੇ ਰਾਸ਼ਨ ਨਹੀਂ ਪਹੁੰਚ ਰਿਹਾ, ਸਰਕਾਰਾਂ ਰੋਕੀ ਜਾਂਦੀਆਂ ਆਪਦੇ ਮੂਹਰੇ ਆਪਦੇ ਨੰਬਰ ਬਣਾਉਣ ਦੇ ਮਾਰੇ। ਸਾਰੇ ਸਰਕਾਰਾਂ ਦੇ ਬੰਦੇ ਆ ਜਿੰਨੇ ਵੀ ਹੈਗੇ ਆ।
ਇਹਨੂੰ ਵਿੱਚ
ਹੁਣ ਇੱਧਰ ਜਾਣਾ ਬਾਬਾ ਜੀ, ਇਹ ਜਿੱਧਰ ਭੇਜ ਰਹੇ ਇੱਧਰ ਭੇਜ ਕਿੱਧਰ ਰਹੇ ਆ ਫਿਰ ਇਹ?
ਲੰਗਰਾਂ ਪਿੱਛੇ। ਹਾਂਜੀ, ਇਧਰ ਜੀ ਇਹ ਨਹੀਂ ਭੇਜਦੇ, ਅਸੀਂ ਆਪ ਦਾ ਰਸਤਾ ਆਪਣਾ ਹੈਗਾ, ਉਧਰ ਦੀ ਚੱਲਦੇ ਹਾਂ।
ਇਹ ਨਹੀਂ ਭੇਜ ਰਹੇ।
ਸਾਡੇ ਕੋਲੇ ਵੀ ਰਾਸ਼ਨ ਆਈ ਲੰਗਰ ਤੇ ਅਚਾਰ, ਤੇ ਅਸੀਂ ਤੁਹਾਡੇ ਮਗਰ ਆ ਜੀ।
ਕੋਈ ਨਹੀਂ, ਵਰਨਾ ਆਪਾਂ ਨਾ ਵਾਰੀ ਵਾਰੀ ਦੇ ਨਾਲ ਚੱਲਾਂਗੇ।
ਠੀਕ ਆ ਜੀ,
ਇੱਕਦਮ ਗੱਡੀਆਂ ਉੱਥੇ ਫਸ ਗਈਆਂ ਤਾਂ ਫਿਰ
ਠੀਕ ਆ ਜੀ।
ਇਹਨਾਂ ਦਾ ਕੰਮ ਹੈ, ਇਹ ਕਹਿੰਦੇ ਆ ਸੈਂਟਰ ਬਣੇ ਜਿੱਥੇ, ਉੱਥੇ ਦੋ ਜਾ ਕੇ ਲੰਗਰ।
ਸਾਡੀ ਗੱਡੀ ਹੋਰ ਚੀਜ਼ ਆ, ਤੁਹਾਡੀ ਹੋਰ ਚੀਜ਼ ਆ। ਹਾਂ ਹਾਂ, ਉੱਥੇ
ਅਸੀਂ ਗੱਡੀ ਭੁੱਚੋ ਸਾਹਿਬ ਤੋਂ ਲੈ ਕੇ ਆਏ
ਉਹਨਾਂ ਨੂੰ ਦੇਣ ਦਾ
500-500 ਬੰਦਾ ਅਸੀਂ।
ਆ।
ਫਾਇਦਾ ਕੀ?
ਵੀ ਉੱਥੇ ਸਰਕਾਰ ਦਾ ਨਾਮ ਬਣੇ।
ਨਹੀਂ, ਉਹ ਪਾਣੀ ਦੇ ਵਿੱਚ ਜਿਹੜਾ ਸਾਡੇ ਨਾਲ ਸਰਪੰਚ ਦੀ ਗੱਲ ਹੈ, ਤਿੰਨਾਂ ਪਿੰਡਾਂ ਦੀ ਗੱਲ ਹੋਈ ਆ, ਉਹ ਆ ਸਾਡੇ ਕੋਲ ਬਣਿਆ ਬਣਾਇਆ ਰਾਸ਼ਨ ਲਿਆ ਕਰੋ।
ਸਰਕਾਰਾਂ ਨੇ ਆਪ ਦਾ ਨਾਮ ਬਣਾਉਣਾ, ਉਹਦਾ ਫਾਇਦਾ ਕੀ?
ਠੀਕ ਆ ਜੀ।
ਹਾਂਜੀ,
ਅਸੀਂ ਗੱਡੀ ਭੁੱਚੋ ਸਾਹਿਬ ਤੋਂ ਲੈ ਕੇ ਆਏ ਆ।
ਹਾਂਜੀ ਹਾਂਜੀ, ਪੁੱਛੋ।
ਆ ਗੱਡੀ ਭੁੱਚੋ ਸਾਹਿਬ ਤੋਂ ਲੈ ਕੇ ਆਏ ਆ।
ਹਾਂਜੀ, ਅਸੀਂ ਪੁੱਛੋ ਤੋਂ ਆਏ ਆ ਜੀ ਆ।
ਆ ਆਪਣੀ ਵੀ ਟਰਾਲੀ ਭੁੱਚੋ ਸਾਹਿਬ ਤੋਂ ਆਈ ਏ।
ਹਾਂਜੀ
ਤਿੰਨ ਰਸਤੇ ਬੰਦ ਕਰਤੇ ਇਹਨਾਂ ਨੇ।
ਹਾਂਜੀ ਹਾਂਜੀ। ਤੋਰੀ ਆਰਸੀ ਉਹ ਖੜਾ ਹੀ ਡਰਾਈਵਰ ਕਾਲੇ ਓਏ।
ਉਹ ਡਰਾਈਵਰ ਸਾਹਿਬ, ਉਹ ਡਰਾਈਵਰ ਸਾਹਿਬ, ਟਰੈਕਟਰ ਤੇਰਾ? ਉਹ ਟਰੈਕਟਰ ਕਿਹਦਾ ਆ?
ਕੀ ਹੁਣ ਆਪਾਂ ਇੱਥੇ ਲਾਉਣਾ ਲੰਗਰ, ਕਿੱਦਾਂ ਕੀ ਕਰਨਾ? ਟਰੈਕਟਰ ਅਸੀਂ ਚਾਰ ਲੈ ਗਏ ਸੀ ਭੁੱਚੋ ਤੋਂ ਤੇ ਆਪਣੇ ਲੰਗਰ, ਉਹ ਬੰਦੇ ਵੀ ਬਹੁਤ ਦੁਖੀ ਹੋਏ ਪਏ ਆ, ਕਹਿੰਦੇ ਲੰਘਣ ਨਹੀਂ ਦਿੰਦੇ, ਜਿੱਥੇ ਸਹੀ ਰਾਸ਼ਨ ਪਹੁੰਚਾਉਣਾ ਉੱਥੇ ਜਾ ਨਹੀਂ ਰਿਹਾ ਰਾਸ਼ਨ। ਅਸੀਂ ਇੱਕ ਥਾਂ ਤੋਂ ਪਹਿਲਾਂ ਹੀ ਮੁੜ ਕੇ ਆਏ, ਉਧਰੋਂ ਵੀ ਸਾਨੂੰ ਮੋੜਤਾ ਤੇ ਜਾ ਨਹੀਂ, ਸਹੀ ਥਾਂ ਤੇ ਜਾਣ ਨਹੀਂ ਦਿੰਦੇ। ਜਿਹੜੇ ਸਰਕਾਰ ਦੇ ਬਣਾਏ ਹੋਏ ਆ ਵੀ ਉੱਥੇ ਸਰਕਾਰ ਦਾ ਨਾਮ ਹੋਵੇ, ਉੱਥੇ ਭੇਜ ਰਹੇ ਆ ਇਕੱਲਾ ਰਾਸ਼ਨ, ਸਹੀ ਥਾਵਾਂ ਤੇ ਰਾਸ਼ਨ ਨਹੀਂ ਪਹੁੰਚ ਰਿਹਾ।
ਇਹ 18 16 ਦੇ ਆਉਣ ਵਾਲੇ ਇਹ ਲੈ ਕੇ ਪਏ।
ਉੱਥੇ ਬਹੁਤ ਸਾਰੀ ਲੰਘਣ ਦੀ ਜਗ੍ਹਾ ਕੋਈ ਨਹੀਂ ਹੈਗੀ, ਪੈਦਲ ਲੰਘਣ ਦੀ ਜਗ੍ਹਾ ਕੋਈ ਨਹੀਂ ਹੈਗੀ ਜੀ।
ਬਈ ਭੇਜ ਇਧਰ।
ਹਾਂ।
ਨਾ ਹੁਣ ਇਹ ਰਸਤਾ ਜਾਂਦਾ ਕਿੱਧਰ ਨੂੰ ਆ, ਐਂ ਤਾਂ ਪਤਾ ਲੱਗੇ ਆਪਾਂ ਨੂੰ।
ਇਹ ਕਾਵਾਂ ਵਾਲੀ ਤੂੰ ਸ਼ਮਸ਼ਾਨ ਘਾਟ ਸਿੱਧਾ ਬੰਨ ਤੇ।
ਉੱਥੇ ਬੰਨ ਤੇ ਜਾਊਗਾ ਰਸਤਾ।
ਹਾਂਜੀ ਹਾਂਜੀ।
ਲੈ ਚਲੋ ਜੀ, ਲੈ ਚਲੋ ਜੀ।
ਠੀਕ ਆ ਬਾਈ, ਓਕੇ।